ਇਹ 'ਤੇ ਲੱਗਾ ਸੀ ਇਕੱਤੀ ਲੱਖ ਰੁਪਈਆ ਜਦੋਂ ਬਣਿਆ ਸੀਗਾ, ਤੀਹ ਜਾਂ ਇਕੱਤੀ ਲੱਖ ਰੁਪਏ ਇੰਨਾ ਲੱਗਾ ਸੀਗਾ। ਕੰਧਾਂ ਖੜੀਆਂ, ਮਕਾਨ ਖੜੇ ਆ, ਕੋਠੀਆਂ ਖੜੀਆਂ ਹਨ, ਪਰ ਬੰਦਾ ਤਾਂ ਇੱਥੇ ਕੋਈ ਵੀ ਨਹੀਂ। ਵੀ ਜਿਹੜੀਆਂ ਅਰਬਨ ਸਟੇਟਾਂ ਕੱਟੀਆਂ ਉਹਦੇ ਨਾਲ ਲੋਕਾਂ ਨੂੰ ਕੋਈ ਬਾਹਲਾ ਫਾਇਦਾ ਹੋਊਗਾ, ਕਿਉਂਕਿ ਜਿੰਨੀਆਂ ਅਰਬਨ ਸਟੇਟਾਂ ਕੱਟੀਆਂ ਉਹ ਤਾਂ ਕੱਟੀਆਂ ਐਨ ਸ਼ਹਿਰਾਂ ਦੇ ਮੁੱਢ, ਤੇ ਜਿਹੜੀਆਂ ਸ਼ਹਿਰਾਂ ਦੇ ਮੁੱਢ ਜ਼ਮੀਨਾਂ ਆ ਉਹ ਤਾਂ ਹੈਗੀਆਂ ਹੀ ਮਤਲਬ ਪਹਿਲਾਂ ਹੀ ਕਰੋੜਾਂ 'ਚ ਆ। ਕੋਠੀ ਪਾ ਲਵੇ urban estate 'ਚ, ਕੱਦੂ ਨਾਲ ਲਿਬੜਿਆ ਟਰੈਕਟਰ ਬੈਡ ਪਾਇਓ ਹੁਣ ਦੋਨੇ ਪਾਸੇ, ਜਦ ਫਿਰ urban estate ਦੀਆਂ ਲੋਕਾਂ ਦੀਆਂ ਥੜੀਆਂ ਭੰਦੇ ਨੇ ਜਾਣਾ ਹਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਅੱਜ ਆਪਾਂ ਤੁਹਾਨੂੰ ਆਪਣੇ ਪਿੰਡ ਦੀ ਵੀਡੀਓ ਦਿਖਾਲਦੇ ਹਾਂ, ਸਾਡਾ ਪਿੰਡ ਦਾ ਦ੍ਰਿਸ਼ ਦਿਖਾਲਦੇ ਹਾਂ ਪੂਰੇ ਦਾ। ਆਹ ਦੇਖੋ, ਇੰਨੀ ਗ੍ਰੀਨਰੀ ਕਿਤੇ ਲੱਭਣੀ ਆ, ਹਰਿਆਲੀ ਹਰਿਆਲੀ ਆ ਸਾਰੇ ਪਾਸੇ। ਅੱਜ ਵਿਹਲੇ ਸੀਗੇ, ਮੌਸਮ ਵੀ ਵਧੀਆ, ਬੱਦਲ ਬੁੱਦਲ ਜਿਹਾ ਹੋਇਆ ਆ, ਹਵਾ ਚੱਲਦੀ ਆ। ਚੱਲ ਮੈਂ ਕਿਹਾ ਅੱਜ ਘਰਦੇ ਕਹਿੰਦੇ ਇੱਕ ਵਾਰੀ ਉੱਪਰ ਗੇੜਾ ਮਾਰਿਆ ਸਿਖਰਲੀ ਮੰਜ਼ਿਲ ਤੇ, ਵੀ ਕਈ ਵਾਰੀ ਮੂਹਰੇ ਪਨਿਆਲਿਆਂ ਦੇ ਉਹ ਕੁਛ ਨਾ ਕੁਛ ਡੱਖੇ ਡੁੱਖੇ ਫਸੇ ਹੁੰਦੇ ਆ, ਉਹਦੇ ਨਾਲ ਫਿਰ ਪਾਣੀ ਰੁਕ ਜਾਂਦਾ ਕਈ ਵਾਰੀ ਹੈ ਨਾ। ਤੇ ਤਾਂ ਮੈਂ ਆਇਆ ਸੀਗਾ ਉੱਪਰ ਨੂੰ, ਤੇ ਉੱਪਰ ਦੇਖ ਕੇ ਫਿਰ ਦਿਲ ਕੀਤਾ ਵੀ ਵੀਡੀਓ ਬਣਾਈਏ। ਪਹਿਲਾਂ ਤਾਂ ਆਹ ਹੈਗਾ ਆ ਸਾਡੇ ਪਿੰਡ ਦਾ ਜਿੰਮ, ਆਹ ਜਿਹੜਾ ਆ ਇਹ ਜਿੱਦਾਂ ਜਿੰਮ ਇਹ 'ਤੇ ਲੱਗਾ ਸੀ ਇਕੱਤੀ ਲੱਖ ਰੁਪਈਆ ਜਦੋਂ ਬਣਿਆ ਸੀਗਾ, ਤੀਹ ਜਾਂ ਇਕੱਤੀ ਲੱਖ ਰੁਪਏ ਇੰਨਾ ਲੱਗਾ ਸੀਗਾ। ਤੇ ਇਹਦੇ ਵਿੱਚੋਂ ਦਸ ਕੁ ਖਰੇ ਗਿਆਰਾਂ ਲੱਖ ਦਿੱਤਾ ਸੀਗਾ ਸਰਕਾਰ ਵੱਲੋਂ, ਤੇ ਵੀਹ ਲੱਖ ਰੁਪਇਆ ਪਿੰਡ ਦਿਆਂ ਨੇ ਆਪ ਲਾਇਆ ਸੀ ਜਿੱਦਾਂ ਇਕੱਠੇ ਕਰਕੇ। ਤੇ ਬਹੁਤ ਵਧੀਆ ਜਿੰਮ ਬਣਿਆ। ਛੱਪੜ ਥੋੜ੍ਹਾ ਜਿਹਾ ਮਤਲਬ ਮੂਹਰੇ ਥਾਂ ਸੀਗਾ, ਇੱਥੇ ਢੇਰ ਢੂਰ ਸੁੱਟੇ ਹੁੰਦੇ ਸੀ ਕੂੜਾ ਕਾੜਾ, ਤੇ ਬਾਕੀ ਭਰਤੀ ਪਾ ਕੇ। ਤੇ ਪਿੱਛੇ ਆ ਹੈਗਾ ਛੱਪੜ, ਇਹਦੇ ਵਿੱਚ ਮੱਛੀਆਂ ਮੁੱਛੀਆਂ ਰੱਖੀਆਂ ਹੁੰਦੀਆਂ ਸੀਗੀਆਂ। ਤੇ ਬਾਕੀ ਆਹ ਦੇਖੋ ਸਾਡੇ ਪਿੰਡ ਦਾ ਦ੍ਰਿਸ਼, ਇਹ ਮਤਲਬ ਖੇਤਾਂ ਦਾ ਦ੍ਰਿਸ਼ ਹੈ, ਪਿੰਡ ਦਾ ਦ੍ਰਿਸ਼ ਵੀ ਦਿਖਾਲਦੇ ਹਾਂ ਤੁਹਾਨੂੰ। ਪਰ ਇੱਕ ਗੱਲ ਜ਼ਰੂਰ ਹੈ ਵੀ ਤੁਹਾਨੂੰ ਮੈਂ ਬਾਅਦ ਚ ਦੱਸਦਾ, ਮੈਂ ਪਿੰਡ ਸਾਡੇ 'ਚ ਕੋਠੀਆਂ ਬਹੁਤ ਵਧੀਆ ਵਧੀਆ ਦਿਸਣੀਆਂ, ਪਰ ਬੰਦਾ ਇਹਨਾਂ 'ਚ ਕੋਈ ਨਹੀਂ ਹੈਗਾ, ਸਾਰੀਆਂ ਖਾਲੀ ਆ। ਆਹ ਲਓ ਦਿਖਦੀਆਂ ਕੋਠੀਆਂ ਹਨਾ। ਤੇ ਪਰ ਇੱਕ ਗੱਲ ਆ, ਬਸ ਮਕਾਨ ਹੀ ਆ ਖੜੇ, ਬਿਲਡਿੰਗਾਂ ਹੀ ਖੜੀਆਂ ਆ, ਪਰ ਬੰਦੇ ਨਹੀਂ ਹੈਗੇ ਇੱਥੇ, ਘਰ ਸਾਰੇ ਖਾਲੀ ਆ।
ਯਾਨੀ ਕਿ ਆਹ ਮੈਂ ਤੁਹਾਨੂੰ ਇੱਥੋਂ ਆਪਣੇ ਦੂਏ ਪਾਸੇ 'ਚ ਦੱਸ ਦਿੰਦਾ, ਤਕਰੀਬਨ ਮੈਨੂੰ ਮੈਂ ਆ ਸੱਤਰ ਪਰਸੈਂਟ ਘਰਾਂ ਨੂੰ ਤਾਂ ਜਿੰਦੇ ਹੀ ਆ, ਤੀਹ ਪਰਸੈਂਟ ਹੋਊਗੇ ਇੱਥੇ ਜਿਹੜੇ ਆ, ਉਹ ਵੀ ਸਾਰਿਆਂ ਦਾ ਇੱਕ ਇੱਕ ਦੋ ਦੋ ਮਤਲਬ ਮੈਂਬਰ ਇੱਥੇ ਆ, ਜਾਂ ਮੰਨ ਲਓ ਜੇ ਦੋ ਤਿੰਨ ਭਰਾ ਆ ਵਿੱਚੋਂ ਇੱਕ ਭਰਾ ਇੱਥੇ ਆ, ਇੱਦਾਂ ਆ। ਅਤੇ ਔਰ ਨਹੀਂ ਤਾਂ ਉੱਦਾਂ ਸੌ ਚੋਂ ਸੌ ਪਰਸੈਂਟ ਹੀ ਤਕਰੀਬਨ ਸਾਰਿਆਂ ਦੇ ਬਾਹਰ ਹੀ ਗਏ ਉਹ ਆ। ਆਹ ਜਿੰਨੇ ਆ ਤੁਹਾਨੂੰ ਦਿਖਦੇ ਮਕਾਨ, ਬਸ ਇਹਨਾਂ 'ਚ ਜਿੰਦੇ ਹੀ ਲੱਗੇ ਹੋ ਆ ਸਾਰਿਆਂ 'ਚ। ਬਸ ਉਹੀ ਤੁਹਾਨੂੰ ਦੱਸਿਆ ਵੀ ਕੁਛ ਕੁ ਆ ਵੀ ਜਿਨ੍ਹਾਂ ਦੇ ਇੱਕ ਇੱਕ ਦੋ ਦੋ ਮੈਂਬਰ ਰਹਿੰਦੇ ਆ ਇੱਥੇ, ਅਤੇ ਬਾਕੀ ਤਾਂ ਬਸ ਕਹਿਣ ਨੂੰ ਹੀ ਪਿੰਡ ਆ। ਜਦੋਂ ਅਸੀਂ ਆਹ ਘਰ ਬਣਾਇਆ ਹੈ ਨਾ, ਅਤੇ ਪਹਿਲਾਂ ਸਾਡਾ ਸਾਡੀ ਜ਼ਮੀਨ ਵੀ ਪਿੰਡ ਦੇ ਮੁੰਡੇ ਪੈ ਜਾਂਦੀ ਆ, ਨੇੜੇ ਹੀ ਆ। ਪਹਿਲਾਂ ਕਹਿੰਦੇ ਸੀ ਚੱਲ ਉੱਥੇ ਖੇਤਾਂ 'ਚ ਹੀ ਪਾ ਲੈਂਦੇ ਹਾਂ, ਅਤੇ ਪਰ ਸਾਡੇ ਘਰ ਦੇ ਫਿਰ ਕਹਿਣ ਲੱਗ ਪਏ ਨਹੀਂ, ਪਿੰਡ ਦੇ ਵਿੱਚ ਦੂਜਾ ਹੁੰਦਾ ਆ, ਪਿੰਡ 'ਚ ਚੰਗਾ ਆ ਹੈ ਨਾ, ਅਤੇ ਪਿੰਡੋਂ ਬਾਹਰ ਉੱਦਾਂ ਹੈਗਾ ਤਾਂ ਵੀ ਪਿੰਡੋਂ ਬਾਹਰ ਪਿੱਛੇ ਖੇਤ ਹੀ ਆ ਚਲੋ, ਪਰ ਫਿਰ ਵੀ ਉਹ ਥੋੜ੍ਹਾ ਜਿਹਾ ਪਿੰਡ ਨਾਲੋਂ ਦੋ ਕਿੱਲੇ ਹਟਵਾਂ ਸੀ, ਹੋਰ ਉਨਾ ਕੁ ਸੀ। ਅਤੇ ਪਰ ਜਦੋਂ ਪਾ ਪੂ ਲਿਆ ਬਾਅਦ 'ਚ, ਮੈਂ ਇੱਕ ਦਿਨ ਬੈਠਾ, ਮੈਂ ਕਿਹਾ ਮੇਰੀ ਗੱਲ ਸੁਣੋ, ਆਪਾਂ ਇਸ ਕਰਕੇ ਇੱਥੇ ਪਾਇਆ ਮਕਾਨ ਵੀ ਚਲੋ ਪਿੰਡ ਦੇ ਵਿੱਚ ਰੌਣਕ ਹੁੰਦੀ ਆ, ਪਰ ਗੱਲ ਤਾਂ ਇਹ ਆ ਵੀ ਪਿੰਡ ਜ਼ਰੂਰ ਆ, ਪਰ ਕੰਧਾਂ ਖੜ੍ਹੀਆਂ, ਮਕਾਨ ਖੜ੍ਹੇ ਆ, ਕੋਠੀਆਂ ਖੜ੍ਹੀਆਂ ਹਨ, ਪਰ ਬੰਦਾ ਤਾਂ ਇੱਥੇ ਕੋਈ ਵੀ ਨਹੀਂ, ਕਹਿਣ ਨੂੰ ਹੀ ਆ। ਇਹ ਤਾਂ ਹਾਲਾਤ ਆ ਖਾਸ ਕਰ ਸਾਡੇ ਦੁਆਬੇ ਦੇ। ਹੁਣ ਤਾਂ ਮਾਲਵੇ 'ਚ ਵੀ ਇਹ ਹਾਲ ਹੋਣ ਲੱਗ ਪਏ ਆ, ਜੇ ਨਹੀਂ ਹੋਏ ਆ ਤਾਂ ਹੋਰ ਚੌਂ ਸਾਲਾਂ ਨੂੰ ਹੋ ਜਾਊਗੇ। ਆਹ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ ਆ, ਬੜਾ ਦਰਵਾਜ਼ਾ, ਠੀਕ ਹੈ ਜੀ, ਦੇਖ ਲਓ ਮੰਗੂਵਾਲ, ਮੰਗੂਵਾਲ ਪਿੰਡ ਦੇਖ ਲਓ। ਅਤੇ ਆਹ ਪਿੱਛੇ ਪੈ ਜਾਂਦਾ ਸਾਡੇ ਬੈਕ ਸਾਈਡ 'ਤੇ ਮੂਸਾਪੁਰ, ਅਤੇ ਉਹ ਆਪਣੇ ਖੇਤ ਆ, ਇਹ ਉਹ ਜਗ੍ਹਾ ਦਿਸਦੀ ਆ, ਬਸ ਉਹਦੇ ਜਿਹੜੇ ਉਰਲੇ ਪਾਸੇ ਤੋਂ ਆਪਣੇ ਜਗ੍ਹਾ ਦੇ ਨਾਲੋਂ ਮਤਲਬ ਕਿੱਲਾ ਕੁ ਛੱਡ ਕੇ ਆਪਣੇ ਖੇਤ ਸ਼ੁਰੂ ਹੋ ਜਾਂਦੇ ਆ। ਅਤੇ ਬਾਕੀ ਆਪਣਾ ਖੂਹ ਹੈਗਾ ਇੱਧਰਲੇ ਪਾਸੇ ਦਰੱਖਤਾਂ ਜਿਹਾਂ ਦੇ ਪਿੱਛੇ ਨੂੰ ਪੈ ਜਾਂਦਾ, ਯਾਨੀ ਕਿ ਨੇੜੇ ਹੀ ਸੀਗਾ ਪਿੰਡ ਦੇ। ਪਰ ਗੱਲ ਤਾਂ ਇਹ ਆ ਵੀ ਕਹਿਣ ਨੂੰ ਹੀ ਪਿੰਡ 'ਚ ਬੈਠੇ ਆ, ਹੈ ਖੇਤਾਂ ਨਾਲੋਂ ਵੀ ਭੈੜੇ, ਬਸ ਆਲੇ ਦੁਆਲੇ ਮਕਾਨ ਹੀ ਮਕਾਨ ਆ, ਬੰਦੇ ਨਹੀਂ ਹੈਗੇ ਮਕਾਨਾਂ 'ਚ, ਕੋਠੀਆਂ ਨੂੰ ਜਿੰਦੇ ਲੱਗੇ ਹੋ ਆ। ਲਓ ਜੀ, ਹੁਣ ਆਪਾਂ ਚੱਲੇ ਆ ਨਵਾਂ ਸ਼ਹਿਰ, ਉੱਥੇ ਨਿਆਣਿਆਂ ਦੀ ਫੀਸ ਜਮ੍ਹਾਂ ਕਰਾਉਣੀ ਹੈ ਬੈਂਕ 'ਚ। ਅਤੇ ਬਾਕੀ ਆਹ ਜਿਹੜੀਆਂ ਅਰਬਨ ਸਟੇਟਾਂ ਸਰਕਾਰ ਨੇ ਕੱਟੀਆਂ ਨਾ, ਅਤੇ ਸਾਡੇ ਨਵੇਂ ਸ਼ਹਿਰ ਦੇ ਵਿੱਚ ਆਹ ਜਗ੍ਹਾ ਇੱਥੇ ਕੱਟੀ ਆ, ਮਤਲਬ ਇੱਥੇ ਬਣਨੀ ਆ, ਇੱਥੇ ਪਾਸ ਹੋਈ ਆ urban estate.
ਤੇ ਪਰ ਵੈਸੇ ਮੈਨੂੰ ਲੱਗਦਾ ਤਾਂ ਹੈ ਨਹੀਂ ਵੀ ਜਿਹੜੀਆਂ ਅਰਬਨ ਸਟੇਟਾਂ ਕੱਟੀਆਂ ਉਹਦੇ ਨਾਲ ਲੋਕਾਂ ਨੂੰ ਕੋਈ ਬਾਹਲਾ ਫਾਇਦਾ ਹੋਊਗਾ, ਕਿਉਂਕਿ ਜਿੰਨੀਆਂ ਅਰਬਨ ਸਟੇਟਾਂ ਕੱਟੀਆਂ ਉਹ ਤਾਂ ਕੱਟੀਆਂ ਐਨ ਸ਼ਹਿਰਾਂ ਦੇ ਮੁੱਢ, ਤੇ ਜਿਹੜੀਆਂ ਸ਼ਹਿਰਾਂ ਦੇ ਮੁੱਢ ਜ਼ਮੀਨਾਂ ਆ ਉਹ ਤਾਂ ਹੈਗੀਆਂ ਹੀ ਮਤਲਬ ਪਹਿਲਾਂ ਹੀ ਕਰੋੜਾਂ 'ਚ ਆ। ਇਹ ਤਾਂ ਤਾਂ ਕਹਿ ਸਕਦੇ ਆ ਵੀ ਜ਼ਮੀਨ ਜੀ ਜ਼ਿਮੀਂਦਾਰਾਂ ਦੀ ਕਰੋੜਾਂ 'ਚ ਹੋ ਗਈ ਵੀ ਜੇ ਉਹ ਸ਼ਹਿਰ ਤੋਂ ਦੂਰ ਕੱਟੀਆਂ ਹੋਣ ਥੋੜ੍ਹੀ ਜਿਹੀਆਂ ਹਨਾ। ਪਰ ਇਹ ਤਾਂ ਜਿੰਨੀਆਂ urban estate ਆ ਹੁੰਦੀ ਮਤਲਬ ਸ਼ਹਿਰ ਦੇ ਨਾਲੇ ਘੱਟ ਹੋਣੀ ਆ, ਤੇ ਉਹ ਤਾਂ ਆਲਰੇਡੀ ਪਹਿਲਾਂ ਹੀ ਕਰੋੜਾਂ 'ਚ ਆ ਜ਼ਮੀਨ। ਫਾਇਦਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਹੋਊਗਾ। ਹੁਣ ਮੰਨ ਲਓ ਆਹ ਜ਼ਮੀਨ ਜਿਹੜੀ ਆ ਇੱਥੇ ਬਣਨੀ ਆ urban estate, ਤੇ ਇਹ ਜ਼ਮੀਨ ਤਾਂ ਆਹ ਜਿਹੜੀ ਮੂਹਰਲੀ ਰੋਡ ਵਾਲੀ ਜ਼ਮੀਨ ਸੀ, ਇਹ ਤਾਂ ਮੰਨ ਲਾ ਜੇ ਤਿੰਨ ਚਾਰ ਕਰੋੜ ਦਾ ਕਿੱਲਾ ਕਹਿੰਦੇ, ਪਰ ਉਹਦੇ ਨਾਲ ਤਾਂ ਪਹਿਲੇ ਜ਼ਿਆਦਾ ਹੀ ਮਹਿੰਗੀ ਇਹੀ ਆ। ਹਾਂ, ਪਿੱਛੇ ਵਾਲਿਆਂ ਨੂੰ ਥੋੜ੍ਹੇ ਜਿਹੜੇ ਪਿੱਛੇ ਖੇਤ ਨਾਲ ਰਲੂਗੇ ਉਹਨਾਂ ਨੂੰ ਭਾਵੇਂ ਫਰਕ ਪੈ ਜਾਊਗਾ, ਪਰ ਇਹਨਾਂ ਨੂੰ ਤਾਂ ਜਿਹੜੇ ਰੋਡ 'ਤੇ ਜ਼ਮੀਨ ਹੈ ਇਹਨਾਂ ਨੂੰ ਤਾਂ ਕੀ ਫਰਕ ਪੈਣਾ। ਪਰ ਗੱਲ ਇਹ ਆ ਬਈ urban estate ਦੇ ਵਿੱਚ ਦੇਖ ਲਓ ਵੀ ਇੰਨੇ ਬੰਦੇ ਕਿੱਥੋਂ ਆਉਣੇ ਆ ਰਹਿਣ। ਜਿੱਦਾਂ ਹੁਣ ਆਪਣੇ ਇੱਥੇ ਨਵੇਂ ਸ਼ਹਿਰ ਜ਼ਿਲ੍ਹੇ 'ਚ ਰਹਿੰਦੇ ਆ ਬੰਦੇ, ਹਰੇਕ ਕੋਈ ਘਰੇ ਰਹਿੰਦਾ ਆਪਣੇ, ਉਹ ਇੰਨੇ ਬੰਦੇ ਭਾਵੇਂ ਕਿੱਥੇ ਦੁਬਾਰਾ ਆਊਗੇ? ਉਹੀ ਬੰਦੇ ਫਿਰ ਆਪਣੇ ਘਰ ਛੱਡ ਕੇ ਇੱਥੇ ਆਊਗੇ, ਕੋਈ ਪਾਸਾ ਤਾਂ ਖਾਲੀ ਹੋਊਗਾ। ਮਤਲਬ ਜਿਹੜੇ ਬੰਦਿਆਂ ਨੇ ਇੱਥੇ ਆਉਣਾ ਉਹ ਹੱਲੇ ਵੀ ਤਾਂ ਕਿਤੇ ਰਹਿ ਰਹੇ ਆ ਨਾ, ਤੇ ਜਿੱਥੋਂ ਆਊਗੇ ਤਾਂ ਉਹ ਫਿਰ ਖਾਲੀ ਕਰਕੇ ਆਊਗੇ। ਅਰਬਨ ਸਟੇਟਾਂ ਇਹ ਤਾਂ ਸਭ ਤਕੜਿਆਂ ਲਈ ਆ, ਤੇ ਮੰਨ ਲਓ ਜਿਹੜੇ ਸਾਡੇ ਵਰਗੇ ਆ, ਨਾ ਤਾਂ ਅਸੀਂ urban estate 'ਚ ਕਦੇ ਰਹਿ ਸਕਦੇ ਆ, ਨਾ ਹੀ ਸਾਡਾ ਉੱਥੇ ਕੰਮ ਲੋਟ ਆਉਣਾ ਕੋਈ। ਕਿਉਂ ਇੱਦਾਂ ਵੀ ਸਾਨੂੰ ਤਾਂ ਇੱਦਾਂ ਆ ਵੀ ਖੁੱਲ੍ਹਾ ਡੁੱਲਾ ਜਿਹਾ ਜੁਗਾੜ ਚਾਹੀਦਾ ਵੀ ਅਸੀਂ ਟਰੈਕਟਰ ਟਰਾਲੀ ਵੀ ਘੁਮਾਉਣੀ ਆ, ਹੈ ਨਾ। ਸਾਡੇ ਵਰਗਾ ਮੰਨ ਲਾ ਜ਼ਿਮੀਂਦਾਰ ਕੋਈ urban estate 'ਚ ਲੈ ਲਵੇ ਘਰ, ਕੋਠੀ ਪਾ ਲਵੇ urban estate 'ਚ, ਕੱਦੂ ਨਾਲ ਲਿਬੜਿਆ ਟਰੈਕਟਰ ਬੈਡ ਪਾਇਓ ਹੁਣ ਦੋਨੇ ਪਾਸੇ, ਜਦ ਫਿਰ urban estate ਦੀਆਂ ਲੋਕਾਂ ਦੀਆਂ ਥੜੀਆਂ ਭੰਦੇ ਨੇ ਜਾਣਾ, ਹੈ ਨਾ। ਮੈਨੂੰ ਮੈਂ ਪੰਜ ਸੱਤ ਕੇਸ ਤਾਂ ਰੋਜ਼ ਦਰਜ ਹੋਇਆ ਕਰਨੇ ਆ। ਇਸ ਕਰਕੇ ਭਾਈ ਸਾਡੇ ਵਰਗੇ ਜੱਟ ਬੰਦੇ ਤਾਂ ਅਰਬਨ ਸਟੇਟਾਂ ਤੋਂ ਬਾਹਰ ਹੀ ਚੰਗੇ ਆ, ਪਿੰਡਾਂ ਪੁੰਡਾਂ 'ਚ ਲੋਟ ਆਉਂਦੇ ਅਸੀਂ ਤਾਂ। ਸਾਨੂੰ ਤਾਂ ਪਿੰਡੇ ਹੀ ਸੋਹਣੇ ਲੱਗਦੇ ਆ, ਇੱਥੇ ਹੀ ਅਸੀਂ ਰਹਿ ਸਕਦੇ ਹਾਂ। ਤੇ ਹੈ ਨਾ, ਹੁਣ ਮੰਨ ਲਾ ਆਪਣੇ ਪਿੰਡ 'ਚ ਤਾਂ ਹੁਣ ਇੱਦਾਂ ਵੀ ਹੁੰਦਾ ਆ ਬਈ ਰੇੜਾ ਗੋਹੇ ਦਾ ਲੱਦਿਆ ਹੁੰਦਾ, ਅੱਧਾ ਸੜਕ 'ਚ ਗਿਰਦਾ ਜਾਂਦਾ ਹੁੰਦਾ, ਤੇ ਸਾਰਿਆਂ ਨੂੰ ਚਲੋ ਇਹ ਵੀ ਹੁੰਦਾ ਕੋਈ ਗੱਲ ਨਹੀਂ, ਕੋਈ ਨਹੀਂ ਕਿਸੇ ਨੂੰ ਕੁਛ ਕਹਿੰਦਾ, ਪਤਾ ਹੀ ਆ ਵੀ ਸਾਰੇ ਆਪਣਾ ਆਪਣਾ ਕੰਮ ਕਰਦੇ ਆ, ਹੈ ਨਾ। ਤੇ ਸ਼ਹਿਰੀਆਂ ਨੂੰ ਇਹ ਚੀਜ਼ਾਂ ਫਿਰ ਹਜਮ ਨਹੀਂ ਹੋਣੀਆਂ, ਹੈ ਨਾ। ਉਸ ਕਰਕੇ urban estate ਤਾਂ ਵੀਰਾ ਉਹਨਾਂ ਲਈ ਆ ਜਿਹਨੀ ਜਿਨ੍ਹਾਂ ਦੇ ਬਿਜ਼ਨਸ ਆ। ਖੇਤੀ ਖੇਤੀ ਵੀ ਬਿਜ਼ਨਸ ਆ ਵੈਸੇ ਤਾਂ, ਆਪਣੇ ਬੰਦੇ ਸਮਝਦੇ ਨਹੀਂ। ਜਿੱਦਣ ਆਪਣੇ ਬੰਦੇ ਖੇਤੀ ਨੂੰ ਬਿਜ਼ਨਸ ਸਮਝਣ ਲੱਗ ਪਏ ਨਾ, ਆਪਣੇ ਬੰਦੇ ਕਹਿੰਦੇ ਖੇਤੀ ਕਰਦਾ, ਮਤਲਬ ਖੇਤੀ ਨੂੰ ਕੰਮ 'ਚ ਨਹੀਂ ਗਿਣਦੇ। ਇਹ ਤੋਂ ਟੌਪ ਦਾ ਬਿਜ਼ਨਸ ਤਾਂ ਹੋ ਹੀ ਨਹੀਂ ਸਕਦਾ ਕੋਈ, ਹੈ ਨਾ। ਆਪਾਂ ਕੋਈ ਵੀ ਚੀਜ਼ ਨੂੰ ਆਪਾਂ ਪੈਦਾ ਕਰਦੇ ਹਾਂ, ਤੇ ਪੈਦਾ ਕਰਨ ਵਾਲਾ ਹਮੇਸ਼ਾ ਬੰਦਾ ਬੜਾ ਹੁੰਦਾ ਜਿਹੜੀ ਚੀਜ਼ ਨੂੰ ਬਣਾ ਰਿਹਾ, ਹੈ ਨਾ। ਪਰ ਸਾਨੂੰ ਇੱਕ ਹੈ ਵੀ ਸਹੀ ਮਾਰਕੀਟਿੰਗ ਨਹੀਂ ਆਉਂਦੀ ਕਰਨੀ, ਇਹ ਆਪਾਂ ਮੰਨਦੇ ਹਾਂ ਇਸ ਗੱਲ ਨੂੰ। ਇਸ ਗੱਲ 'ਚ ਕੋਈ ਸ਼ਰਮ ਨਹੀਂ ਮੰਨਣ 'ਚ ਬਈ ਜੇ ਮੈਂ ਕਹਾਂ ਇਹਦੇ ਵਿੱਚ ਸਾਡਾ ਘਟਾ ਹੁੰਦਾ, ਸਾਨੂੰ ਮਾਰਕੀਟ ਕਰਨ ਮਾਰਕੀਟਿੰਗ ਨਹੀਂ ਆਉਂਦੀ ਕਰਨੀ, ਤਾਂ ਸਾਨੂੰ ਸਿੱਖਣੀ ਚਾਹੀਦੀ ਆ, ਜਾਂ ਸਾਨੂੰ ਆਪਣੇ ਮੂਹਰੇ ਨਿਆਣਿਆਂ ਨੂੰ ਸਿਖਾਲਣੀ ਚਾਹੀਦੀ ਆ। ਵੀ ਜਿੱਦਾਂ ਹੁਣ ਸਾਡੇ ਨਿਆਣੇ ਜਿਹੜੇ ਗਾਹਾਂ ਪੜ੍ਹਦੇ ਆ, ਉਹਨਾਂ ਨੂੰ ਮਾਰਕੀਟਿੰਗ ਦੀ ਜਾਂ ਬਿਜ਼ਨਸ ਦੀ ਪੜ੍ਹਾਈ ਜ਼ਰੂਰ ਨਾਲ ਕਰਾਈਏ, ਭਾਵੇਂ ਅਸੀਂ ਖੇਤੀ ਕਰਾਉਣੀ ਹੋਵੇ, ਪਰ ਖੇਤੀ ਵੀ ਢੰਗ ਨਾਲ ਹੋਵੇ, ਹੈ ਨਾ। ਵੀ ਅਸੀਂ ਚੀਜ਼ ਪੈਦਾ ਕਰੀਏ ਉਹਦੀ, ਮੰਨ ਲਾ ਅਸੀਂ ਹੁਣ ਕਣਕ ਪੈਦਾ ਕਰਦੇ ਹਾਂ, ਅਸੀਂ ਚੌਲ ਪੈਦਾ ਕਰਦੇ ਹਾਂ, ਪਰ ਅਸੀਂ ਲਿਜਾ ਕੇ ਟਰਾਲੀਆਂ 'ਚ ਲਾ ਦਈਦੀ ਮੰਡੀ 'ਚ, ਫਿਰ ਉੱਪਰੋਂ ਕਹਿ ਦਈਦੇ ਆਪਾਂ ਝੋਨਾ ਸਿੱਟਿਆ ਹੈ, ਆਪਾਂ ਕਣਕ ਸਿੱਟਿਆ ਹੈ। ਜਦ ਕਿ ਜਿਹੜੇ ਬੜੇ ਬੜੇ ਤਕੜੇ ਵਪਾਰੀ ਆ, ਉਹ ਨਾ ਕਣਕ ਪੈਦਾ ਕਰਦੇ, ਨਾ ਝੋਨਾ ਪੈਦਾ ਕਰਦੇ ਆ, ਉਹ ਸਾਡੀ ਟਰਾਲੀਆਂ ਦੀ ਚੀਜ਼ ਨੂੰ ਪੈਕਟਾਂ 'ਚ ਪਾ ਲੈਂਦੇ ਆ। ਅਤੇ ਪੈਕਟਾਂ 'ਚ ਪਾ ਕੇ ਜਿੰਨਾ ਅਸੀਂ ਛੇ ਮਹੀਨੇ ਮਗਜ਼ਮਾਰੀ ਕਰਕੇ ਮਿਹਨਤ ਕਰਕੇ ਕਮਾਇਆ, ਮਤਲਬ ਕਮਾਇਆ ਹੁੰਦਾ, ਉਨਾ ਉਹ ਸਿਰਫ ਟਰਾਲੀਆਂ ਤੋਂ ਪੈਕਟਾਂ 'ਚ ਜਾਂਦੀ ਜਾਂਦਾ ਹੀ ਕਮਾ ਲੈਂਦੇ ਆ, ਉਹਦੇ ਨਾਲੋਂ ਜ਼ਿਆਦੇ, ਹੈ ਨਾ। ਅਤੇ ਸਾਨੂੰ ਮਾਰਕੀਟਿੰਗ ਕਰਨੀ ਨਹੀਂ ਆਉਂਦੀ, ਸਾਨੂੰ ਸਿੱਖਣੀ ਪਊਗੀ, ਫਿਰ ਆਪਾਂ ਖੇਤੀ 'ਚ ਕਾਮਯਾਬ ਹੋਵਾਂਗੇ, ਨਹੀਂ ਤਾਂ ਆਪਣੀ ਖੇਤੀ ਬੜੇ ਵਪਾਰੀਆਂ ਕੋਲ ਜਾਣੀ ਜਾਣੀ ਆ। ਅਤੇ ਜੇ ਅਸੀਂ ਆਪ ਕਰਨ ਲੱਗ ਪਏ, ਫਿਰ ਲੱਗਦਾ ਵੀ ਸਾਨੂੰ ਥੋੜ੍ਹਾ ਸਲੀਕਾ ਆ ਜਾਊਗਾ ਅਤੇ ਆਪਾਂ ਨੂੰ ਘਾਟੇ ਪੈਣੇ ਹਟ ਜਾਊਗੇ, ਆਪਣੀਆਂ ਜ਼ਮੀਨਾਂ ਵਿਕਣੋਂ ਹਟ ਜਾਊਗੀਆਂ, ਅਤੇ ਜਿਹੜੀਆਂ ਆਪਣੀਆਂ ਜ਼ਮੀਨਾਂ ਆ ਵੱਡੇ ਵੱਡੇ ਵਪਾਰੀਆਂ ਕੋਲੋਂ ਜਾਣ ਤੋਂ ਬਚ ਜਾਊਗੀਆਂ। ਹੁਣ ਮੈਂ ਇੱਕ ਗੱਲ ਹੋਰ ਵੀ ਨੋਟ ਕੀਤੀ ਆ ਥੋੜ੍ਹੇ ਚਿਰ ਤੋਂ, ਜਿਹੜੀਆਂ ਮੰਨ ਲਾ ਸਾਡਾ ਖਾਸ ਕਰਕੇ ਦੁਆਬਾ ਏਰੀਆ ਹੈ ਨਾ, ਕਿਉਂਕਿ ਸਾਡੇ ਦੁਆਬਾ ਏਰੀਆ ਜ਼ਿਆਦਾ ਐਨ ਆਰ ਆਈ ਬੈਲਟ ਜਿਹਨੂੰ ਕਿਹਾ ਜਾਂਦਾ ਵੀ ਹੈ ਨਾ, ਐਨ ਆਰ ਆਈ ਜ਼ਿਆਦਾ ਆ ਸਾਡੇ ਏਰੀਏ 'ਚ, ਅਤੇ ਕਾਫੀ ਜ਼ਮੀਨਾਂ ਵਿਕਦੀਆਂ ਬੁਕਦੀਆਂ ਵੀ ਰਹਿੰਦੀਆਂ। ਅਤੇ ਜਾਂ ਤਾਂ ਇਹਨਾਂ ਜਿਹੜੀਆਂ ਜ਼ਮੀਨਾਂ ਵਿਕ ਰਹੀਆਂ, ਇਹਨਾਂ ਨੂੰ ਲੋਕਲ ਬੰਦਾ ਕੋਈ ਨਹੀਂ ਖਰੀਦ ਰਿਹਾ, ਜਾਂ ਤਾਂ ਉਹ ਖਰੀਦ ਰਹੇ ਆ ਚੰਡੀਗੜ੍ਹ ਵੱਲੋਂ ਆਇਓ ਜਿਨ੍ਹਾਂ ਦੀਆਂ ਜ਼ਮੀਨਾਂ ਮਤਲਬ ਉੱਥੇ ਆ ਗਈਆਂ ਵਿੱਚ ਕਲੋਨੀਆਂ ਕਲਾਨੀਆਂ ਦੇ, ਮਹਿੰਗੇ ਭਾਅ ਦੀਆਂ ਜ਼ਮੀਨਾਂ, ਤੇ ਉਹ ਆ ਕੇ ਇੱਥੇ ਲੈ ਰਹੇ, ਉਹ ਥੋੜ੍ਹੇ ਪਰਸੈਂਟ ਬੰਦੇ ਆ। ਅਤੇ ਜਾਂ ਫਿਰ ਜਿਹੜੇ ਸਾਡੇ ਸ਼ਹਿਰਾਂ ਦੇ, ਇਹ ਇਸ ਗੱਲ ਦੀ ਬੜੀ ਹੈਰਾਨੀ ਆ ਮੈਨੂੰ, ਨਹੀਂ ਤਾਂ ਸਾਡੇ ਸ਼ਹਿਰਾਂ ਵਾਲੇ ਲਾਲੇ ਜਿਹੜੇ ਆ ਅੱਗੇ ਕਦੇ ਨਹੀਂ ਸੀ ਮੈਂ ਸੁਣੇ ਜ਼ਮੀਨਾਂ ਖਰੀਦਦੇ ਆ। ਆਹ ਪੰਜ ਸੱਤ ਕੁ ਸਾਲ ਤੋਂ ਦੇਖਿਆ ਬਈ ਸਾਡੇ ਆਲੇ ਦੁਆਲੇ ਜਿੰਨੀ ਜ਼ਮੀਨ ਉੱਥੇ ਵਿਕੀ ਆ, ਮੰਨ ਲਾ ਨੇੜੇ ਨੇੜੇ ਪਿੰਡਾਂ 'ਚ, ਉਹ ਜ਼ਿਆਦਾਤਰ ਸ਼ਹਿਰ ਦੇ ਲਾਲਿਆਂ ਨੇ ਲਈ ਆ।
ਸ਼ਹਿਰੀ ਬੰਦਿਆਂ ਨੇ ਜ਼ਮੀਨਾਂ ਲਈਆਂ, ਪਿੰਡਾਂ ਵਾਲਿਆਂ ਨੇ ਵੇਚੀਆਂ, ਜਦ ਕਿ ਅੱਗੇ ਪਿੰਡਾਂ ਵਾਲਿਆਂ ਕੋਲ ਜ਼ਮੀਨਾਂ ਹੁੰਦੀਆਂ ਸੀ, ਸ਼ਹਿਰੀ ਇਹ ਜ਼ਮੀਨਾਂ ਨਹੀਂ ਸੀ ਖਰੀਦਦੇ ਹੁੰਦੇ। ਯਾਨੀ ਹੌਲੀ ਹੌਲੀ ਜ਼ਮੀਨਾਂ ਦੀ ਮਾਲਕੀ ਸਾਡੇ ਹੱਥੋਂ ਜਾ ਰਹੀ ਆ।